ਕੀ ਬੇਟਾ ਤੁਹਾਡਾ ਓਏ? ਕੀ ਬੇਟਾ ਤੁਹਾਡਾ?
ਘਰ ਵੜਦੇ ਆ।
ਹਲੇ ਤੁਹਾਡੇ ਆਲੇ ਵਾਲਾ ਕਣਕ ਸਾਰੀ ਬੀਜ ਗਈ।
ਹੈ।
ਤੁਹਾਡੇ ਆਲੇ ਵਾਲਾ ਕਣਕ ਸਾਰੀ ਬੀਜ ਗਈ, ਹਲੇ ਕਣਕ ਕਰਚੀ ਵੱਢੀ ਜਾਂਦੇ ਹੋ।
ਐਤਕੀ ਸਾਨੂੰ ਲੰਡੀ ਚੂਹੀ ਦੇ ਗਏ ਸਾਰੇ।
ਆ ਰੌਣੀ ਕਰੀ ਜਾਂਦੇ ਹਲੇ ਤਾਂ ਰੌਣੀ ਕਰਕੇ।
ਹੂੰ। ਇੱਧਰ ਹੋਣੀ ਚੱਲਦੀ ਆ ਜੀ। ਕਿੱਥੇ?
ਸਾਹਾ ਟੱਕਰ ਗਿਆ ਉਹ ਸਾਹਾ। ਡੱਕਰਿਆ ਕੋਈ ਨਹੀਂ।
ਉਹ ਡੱਕਰ ਦੇ ਉਂਗਲਾਂ ਫੜ ਦੇ ਵਿੱਚ ਨੂੰ।
ਹੋਰ ਵਿਚਾਰਾ ਕਿਤੇ ਮਰ ਜੇ ਯਾਰ। ਸਾਹਾ ਆ ਗਿਆ ਸਾਹਾ ਹੈ। ਇਹਦੇ ਵਿੱਚ ਹੀ ਹੋਊਗਾ ਤੇ ਲਵੇ ਲਾਉਣੇ। ਡੱਕਰੇ ਬਾਹਰ ਡੱਕਰ ਗਿਆ ਯਾਰ। ਹੋ ਜਾਂਦਾ ਹੈ। ਹੋ ਜਾਂਦਾ ਓਏ। ਉਹ ਲੰਘ ਗਿਆ, ਲੰਘ ਗਿਆ, ਲੰਘ ਗਿਆ, ਲੰਘ ਗਿਆ। ਚੱਲ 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 ਤੇਰੇ ਗਲੇ ਦੀ। ਨਹੀਂ ਬੱਚਾ ਆਇਆ ਨਾ ਵਿਚਾਰਾ ਮਰ ਜਾਂਦਾ। ਉਹ ਲੰਘ ਗਿਆ ਓਏ। ਹਾਂ, ਹੋ ਜਾਂਦਾ ਹੈ। ਵਾਟਾਂ ਵੜਦਾ ਜਾਂਦਾ ਹੈ। ਚਲਾ ਦੇ ਕੰਮ ਕਾ ਬਸ ਓਕੇ ਕੰਮ। ਹਾਂ, ਇੱਕ ਹੋਰ ਉੱਡਿਆ ਆ ਹੋਰ। ਹਾਂ, ਉਹਦਾ ਇੱਕ ਹੋਰ ਉੱਡਿਆ। ਆਹ ਉਹਦਾ ਇੱਕ ਹੋਰ ਉੱਡਿਆ।
ਸਾੜ ਕਰਦਾ।
ਲੈ ਹੁਣ ਚਾਰ ਵੱਜ ਗਏ, ਹੁਣ ਤਾਂ ਅੱਗ ਲਾ ਦਈਏ।
ਹਾਂ, ਲਾ ਦਈਏ।
ਹੋਰ ਲਾ ਦੇ, ਚਾਰ ਵੱਜ ਗਏ ਹੁਣ ਤਾਂ ਯਾਰ।
ਆ ਚਲੀਏ।
ਆ ਬਾ ਇਕੱਠੀ ਇਹਨੂੰ ਜਦੋਂ ਘਰ ਚ ਲੈ ਇਕੱਠੀ ਹੋ ਕਰ ਦਾਂਗੇ ਇਹਨੂੰ ਯਾਰ।
ਤੂੰ ਤਾਂ ਇੱਥੇ ਬੈਠੀ ਰਹਿ ਜਾ ਵਗ ਗਿਆ।
ਲੈ ਵੀ ਚੱਕ ਹਜ਼ਾਰ।
ਹੂੰ, ਲੈ ਵੀ, ਲੈ ਵੀ।
ਸੈੱਟ ਵਾਲੇ ਕੋਈ ਬੜੀ ਛੇਤੀ ਕਣਕ ਨਹੀਂ ਹੈਗੀ ਆਪਣੀ।
ਦੱਸਿਆ।
ਹਾਂ।
ਫੇਰ ਠੀਕ ਹੈ।
ਕੋਈ ਚੱਕਰ ਗਿਆ ਸਾਰਾ ਮੱਗਰ ਹੀ ਬੀਜੇ ਨੇ ਆਪਾਂ।
ਹੂੰ।
ਹੁਣ ਤਾਂ ਫਿਰ ਵੀ ਚੱਲ ਟਾਈਮ ਸਿਰ ਪਿਆ ਹਲੇ।
ਹਜੇ ਫੇਰ ਵੀ ਬਹੁਤ ਮੂਹਰੇ।
ਹਾਂ ਹਾਂ, ਦਾ ਬਹੁਤ ਕੰਮ ਵੱਡਾ ਸੀ ਪਹਿਲਾਂ ਤਾਂ। ਹੁਣ ਤਾਂ ਲਖੀਰ ਨਹੀਂ ਕੱਢਣੀ ਐ, ਬਰਫੀ ਕੱਟਣੀ ਹੁਣ ਤਾਂ।
ਆਹ ਟਾਈਮ ਸਾਰਾ ਆ ਕੇ ਅੱਗੇ ਪਹਿਲਾਂ ਉਹੀ ਸ਼ੁਰੂ ਕਰਦੇ ਬਾਹੀ।
ਹੋਰ ਹੁਣ ਪਹਿਲਾਂ ਬਾਹੁੰਦੇ, ਫਿਰ ਸਾਗਾ ਮਾਰੇ, ਫੇਰ ਬਾਹ ਤਵੀਆਂ ਨਾਲ, ਫੇਰ ਸਾਗਾ ਮਾਰਦੇ, ਫੇਰ ਹਲਾਂ ਨਾਲ ਬਾਹੁੰਦੇ, ਫੇਰ ਸਾਗਾ ਮਾਰਦੇ। ਹੁਣ ਤਾਂ ਕਰਨਾ ਕੁਛ ਨਹੀਂ, ਹੁਣ ਤਾਂ ਸੁਪਰ ਹੀਟਰ ਨਗਾ ਦੇਣਾ ਮਾੜਾ ਜਿਹਾ ਉਸ ਦੀ ਜਾਂ ਜ਼ੀਰੋ ਡਰਿੱਲ ਬਰਫੀ ਕੱਟ ਦਾਂਗੇ।
ਤੇ ਉਹ ਮੇਰੀ ਮਾਂ ਭਾਲ ਦੇ ਸਾਹ ਹੋਏ।
ਉਹਦਾ ਕਿਹੜਾ ਭਊ ਸਾਹਾ, ਉਹਦਾ ਆਪ ਮਸਾਂ ਇੱਥੇ ਹੋਊਗੀ ਮਸਾਂ ਹੁਣ। ਉਹਦਾ ਕੋਈ ਲੜਾ ਜੂਹਾ ਮਰੂਗੀ। ਇਹ ਅਧ ਮਰਿਆ ਜੂਹਾ ਹੋਊਗਾ, ਉਹ ਭਾਲਦੀ ਹੋਊਗੀ ਵੀ ਮੈਂ ਮਾਰ ਕੇ ਖਾਊ ਤਾਂ ਕਿੱਥੇ ਖਾਊਗੀ ਇਹ। ਇਹ ਸੂਰ ਵਾਂਗੂ ਬਹੁਤ ਬੂਸ ਕੱਢਦੀ ਆ ਓਏ। ਹੋਰ ਵਧੀਆ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਿਓ ਤਾਂ ਕਿ ਤੁਹਾਡੇ ਤੱਕ ਹਰ ਨੋਟ ਵੀਡੀਓ ਦਾ ਨੋਟੀਫਿਕੇਸ਼ਨ ਆ ਸਕੇ। ਧੰਨਵਾਦ ਜੀ।